ਆਧਾਰ ਕਾਰਡ ਲਾਏ, ਉਹਨਾਂ ਨੂੰ ਸਾਈਨ ਕੀਤਾ, ਰਿਕਾਰਡ ਚੈੱਕ ਕਰਾ ਲਓ। ਵਿਡਰਾਲ ਦਿੱਤੀ ਤੇ ਉਹਨੇ ਕਿਹਾ ਜੀ ਮੈਂ ਨਹੀਂ ਇਲੈਕਸ਼ਨ ਲੜਨਾ। ਇਹ ਜੋ ਸਾਰਾ ਟੱਬਰ ਉਹਦੇ ਦੁਆਲੇ ਹੋਇਆ, ਜਾ ਕੇ ਉੱਥੇ ਜਾ ਕੇ ਉਹਨੂੰ ਮਨਾ ਕੇ ਲਿਆਂਦਾ। ਮੈਨੂੰ ਅਫਸਰ ਕਹਿਣ ਲੱਗਿਆ, ਮੈਂ ਜੀ ਲੜਾ ਲਓ, ਸਾਨੂੰ ਕੀ ਇਤਰਾਜ਼ ਹੈ, ਲੜਨਾ ਚਾਹੁੰਦਾ। ਉਹ ਜਿਹੜਾ ਬੰਦਾ ਵਿਡਰਾਲ ਦੇ ਆਇਆ, ਜਾ ਕੇ ਉਹਨੂੰ ਕੀਤਾ। ਇਹ ਹਾਲਾਤ ਬਾਕੀਆਂ ਦੇ ਸੀ। ਜਿਨ੍ਹਾਂ ਨੇ ਭਰੇ ਵੀ, ਉਹਨਾਂ ਨੇ ਸਾਡੇ ਬੰਦਿਆਂ ਨੂੰ ਦੱਸਤਾ, ਉਹ ਭਰਾ ਅਸੀਂ ਨਹੀਂ ਉਹ ਇਲੈਕਸ਼ਨ ਲੜਨਾ, ਆ ਮੈਂ ਫਲਾਣਾ ਕਾਲਮ ਛੱਡ ਆਇਆ ਈ ਓ। ਦੂਜੇ ਨੇ ਦੱਸਤਾ, ਮੇਰਾ ਫਲਾਣੀ ਦਾ ਕਬਜ਼ਾ ਈ ਓ, ਜਾਂ ਆਹ ਕਰ ਲਓ। ਕਹਿਣ ਤੋਂ ਭਾਵ ਵੀ ਬੰਦੇ ਇਹਨਾਂ ਨੂੰ ਨਾ ਲੱਭਣ, ਤਰਲੇ ਇਹ ਲੈਣ ਤੇ ਫੇਰ ਜਾ ਕੇ ਤੇ ਰੌਲਾ ਪਾਉਣ। ਦੂਜੀ ਮੇਰੀ ਬੇਨਤੀ ਆ ਵੀ ਭੁੱਲਣਾ ਨਹੀਂ ਚਾਹੀਦਾ, ਆਪਣਾ ਪਿਛੋਕੜ ਯਾਦ ਰੱਖਣਾ ਚਾਹੀਦਾ। ਕੀ ਕੀਤਾ ਸੀ 17 ਚ? ਅਸੀਂ ਤਾਂ ਕਿਸੇ ਦਾ ਕੋਈ ਪੇਪਰ ਨਹੀਂ ਖੋਹਿਆ, ਅਸੀਂ ਕਿਸੇ ਨੂੰ ਇਹ ਨਹੀਂ ਕਿਹਾ ਤੂੰ ਨਾ ਦੇ। ਇਹਨਾਂ ਵੇਲੇ ਸਰਦਾਰ ਨਿਸ਼ਾਨ ਸਿੰਘ ਜੀ, ਤੁਸੀਂ ਲੰਬਾ ਸਮਾਂ ਪੰਚਾਇਤੀ ਰਾਜ ਦੇ ਵਿੱਚ ਹੋ, ਸਰਦਾਰ ਰਣਜੀਤ ਸਿੰਘ ਜੀ, ਦੱਸੋ ਵੀ ਕਿੱਦਾਂ ਨਹੀਂ ਇਹਨਾਂ ਨੇ ਪੇਪਰ ਖੋਹੇ, ਕਿੱਦਾਂ ਨਾ ਮਾਰ ਕੁਟਾਈ ਨਹੀਂ ਕੀਤੀ?
ਇਹਨਾਂ ਅੰਦਰ ਹੀ ਨਹੀਂ ਸੀ ਵੜਨ ਦਿੱਤਾ।
ਅੰਦਰ ਨਹੀਂ ਵੜਨ ਦਿੱਤਾ ਯਾਰ।
ਅਜੇ ਇਹਨਾਂ ਦੇ ਨਾਲ ਹਾਂ, ਅੰਦਰ ਨਹੀਂ ਵੜਨ ਦਿੱਤਾ ਸਾਨੂੰ ਇਹਨਾਂ ਨੇ।
ਆਹ ਬੰਦਾ ਸਾਹਮਣੇ ਬੈਠਾ, ਜਿਹਨੇ ਇੱਕ ਸਰਪੰਚੀ ਲੜਨੀ ਸੀਗੀ, ਇਹਦੇ ਦੋ ਹੱਕ ਮਾਰੇ ਉਹਨਾਂ ਨੇ। ਔਰ ਦੂਜੀ ਵਾਰੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਮੋਢੀ ਬੰਦੇ ਨੇ ਜਿਹੜੇ 2022 ਚ ਆਮ ਆਦਮੀ ਪਾਰਟੀ ਨਾਲ ਚੱਲੇ, ਇਹਨਾਂ ਦੇ ਪੇਪਰ ਹੀ ਦਾਖਲ ਹੋਣ ਦਿੱਤੇ। ਯਾਰ, ਅਸੀਂ ਤੇ ਕਿਸੇ ਨੂੰ ਨਹੀਂ ਰੋਕਿਆ, ਅਸੀਂ ਕਿਹਾ ਵੀ ਜਿੰਨੇ ਦੇਣਾ ਆਪਣੇ ਪੇਪਰ ਦਿਓ। ਹੁਣ ਜੇ ਤੁਹਾਡੇ ਬੰਦੇ ਆਪ ਖਾਲੀ ਛੱਡ ਆਉਣ, ਆਪ ਗਲਤੀਆਂ ਕਰ ਦੇਣ, ਤੇ ਫਿਰ ਕਸੂਰ ਕਿਹਦਾ ਜੀ? ਕਾਰਨ ਇਹ ਆ ਵੀ ਆਮ ਆਦਮੀ ਪਾਰਟੀ ਨੇ ਇਹਨਾਂ 3.5, 3.75 ਸਾਲਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਇੰਨਾ ਕੰਮ ਕੀਤਾ, ਇੰਨੀ ਡਿਵੈਲਪਮੈਂਟ ਕੀਤੀ ਆ ਕਿ ਤਾਂ ਕਿ ਉਹਨਾਂ ਨੂੰ ਹੁਣ ਇਸ ਗੱਲ ਦਾ ਇਹਨਾਂ ਦੇ ਬੰਦਿਆਂ ਨੂੰ ਵੀ ਡਰ ਆ। ਪਰ ਮੈਂ ਬੇਨਤੀ ਕਰੂੰਗਾ ਕਿ ਕਥਨੀ ਤੇ ਕਰਨੀ 'ਚ ਫਰਕ ਨਹੀਂ ਹੋਣਾ ਚਾਹੀਦਾ। ਜਾਂ ਇਸ ਗੱਲ ਦੀ ਹਿੰਮਤ ਰੱਖੋ, ਮੰਨੋ ਵੀ ਅਸੀਂ ਵੀ ਆਹ ਕੀਤਾ। ਉਹ ਤੇ ਮੰਨਣਾ ਕੋਈ ਨਹੀਂ, ਆਪਣੇ ਵੱਲੇ ਐ ਬੜੇ ਸੱਚੇ ਸੁੱਚੇ ਬਣ ਕੇ ਦੱਸਣਾ ਤੇ ਫੇਰ ਕਹਿਣਾ ਜੀ ਸਾਡੀ ਪੱਗ ਤੇ ਕੋਈ ਦਾਗ ਨਹੀਂ ਹੈਗਾ। ਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਉਹ ਦਾਗ ਦਾਗੋ ਦਾਗ ਹੋਇਆ ਪਿਆ ਸਾਰਾ ਕੰਮ। ਮੇਰਾ ਕਹਿਣ ਤੋਂ ਭਾਵ ਵੀ ਇਹਨਾਂ ਨੂੰ ਇਹ ਜਿਹੜੀ ਮਾਨਸਿਕਤਾ ਨਾ, ਉਹਨੂੰ ਜ਼ਰੂਰ ਬਦਲਣਾ ਚਾਹੀਦਾ। ਇਹਨਾਂ ਨੂੰ ਇਹ ਨਾ ਸਮਝਣ ਕੋਈ ਇਨਸਾਨ ਕਮਜ਼ੋਰ ਨਹੀਂ ਹੈ, ਹਰ ਬੰਦਾ ਮਜ਼ਬੂਤ ਹੁੰਦਾ। ਪਰ ਮੈਂ ਆਪਣੀ ਸੰਸਕ੍ਰਿਤੀ ਦਾ, ਆਪਣੀ ਮਰਿਆਦਾ ਦਾ, ਆਪਣੀ ਟ੍ਰੈਡੀਸ਼ਨਾਂ ਦਾ ਉਲੰਘਣਾ ਨਹੀਂ ਕਰਨੀ। ਉਹ ਮੈਨੂੰ ਮੇਰੇ ਵਿਰਸੇ 'ਚ ਮਿਲੀ ਆ, ਮੇਰਾ ਅਮੀਰ ਵਿਰਸਾ। ਮੈਂ ਜਿਹੜੀ ਆਪਣੀ ਸਖਤ ਤੋਂ ਸਖਤ ਗੱਲ ਵੀ ਕਹਿਣੀ ਆ, ਉਹ ਚੰਗੇ ਸ਼ਬਦਾਂ ਦੇ ਵਿੱਚ ਕਹਿਣੀ ਆ। ਮੈਂ ਉਹ ਗੱਲ ਕਹਿਣੀ ਆ ਜਿਹਦੇ ਨਾਲ ਕਿਸੇ ਨੂੰ ਠੇਸ ਨਾ ਹੋਵੇ। ਯਾਰ ਕਰੋ ਹਮ, ਤੁਸੀਂ ਸਾਰੇ ਪੱਤਰਕਾਰ ਬੈਠੇ ਹੋ, ਯਾਦ ਕਰੋ ਉਸ ਵਕਤ ਐਸਡੀਐਮ, ਯਾਦ ਕਰੋ ਮਾਹੌਲ। ਇਹਨਾਂ ਨੇ ਯਾਰ ਲਹੂ ਲੁਹਾਨ ਕੀਤਾ, ਲੋਕਾਂ ਦਾ ਬੁਰਾ ਹਾਲ ਕੀਤਾ, ਬਾਂਕੇ ਦਿਹਾੜੇ ਕੀਤਾ। ਉਹ ਗੱਲਾਂ ਯਾਰ ਇਹ ਭੁੱਲ ਗਏ, ਜਾਂ ਕੋਈ ਇਹ ਦਵਾਈ ਦਵਾਈ ਖਾਂਦੇ ਨੇ ਵੀ ਜਿਹੜੀ ਇਹਨਾਂ ਨੂੰ ਗੱਲ ਯਾਦ ਨਹੀਂ ਰਹਿੰਦੀ। ਕੋਈ ਇਹੋ ਜਿਹੀ ਟੌਨਿਕ ਲੈ ਲਿਆ ਕਰਨ ਵੀ ਜਿਹੜੀ ਪਿਛਲੀ ਮੈਮਰੀ ਆ ਉਹ ਇਹਨਾਂ ਦੀ ਜ਼ਰੂਰ ਤੇਜ਼ ਰਵੇ। ਫਿਰ ਵੇਖੋ, ਅੱਜ ਮੈਂ ਪ੍ਰੈਸ ਲਾਈ, ਇੱਕ ਬਹੁਤ ਗੰਭੀਰ ਮਸਲੇ ਦੇ ਉੱਪਰ ਗੱਲ ਕਰਨਾ ਚਾਹੁੰਦਾ, ਜਿਹੜੀ ਮੈਂ ਕਹਿੰਦਾ ਭਾਵਨਾਤਮਕ ਤੌਰ ਤੇ ਜੁੜੀ ਨੇ। ਇਹਨਾਂ ਨੂੰ ਕਿਸੇ ਔਰਤ ਦਾ, ਕਿਸੇ ਲੇਡੀ ਦੀ ਮਾਨ ਮਰਿਆਦਾ, ਇੱਜ਼ਤ ਦਾ ਕੋਈ ਸਮਝ ਨਹੀਂ। ਉਹ ਲੇਡੀ ਆਫੀਸਰ ਆ, ਤੁਸੀਂ ਗਾਲਾਂ ਕੱਢਣੀਆਂ ਮੈਨੂੰ ਕੱਢੋ, ਭਗਵੰਤ ਮਾਨ ਜੀ ਨੂੰ ਕਹਿ ਲਓ ਮਾੜਾ ਚੰਗਾ, ਹੋਰਾਂ ਨੂੰ ਕਹਿ ਲਓ। ਇੱਕ ਔਰਤ, ਇੱਕ ਉਹਦੇ ਯਾਰ ਪਰਸਨਲ ਲਾਈਫ ਦੇ ਉੱਪਰ ਤੁਸੀਂ ਗੱਲ ਕਰਨੀ, ਉਹਦੇ ਹਸਬੰਡ ਵੱਲੋਂ ਕਹਿਣਾ। ਯਾਰ ਮਾਵਾਂ ਧੀਆਂ ਬੱਚੀਆਂ ਸਾਂਝੀਆਂ ਨੇ, ਰਾਜਨੀਤੀਆਂ ਹੁੰਦੀਆਂ ਰਹਿਣਗੀਆਂ, ਸਰਕਾਰਾਂ ਬਣਦੀਆਂ ਰਹਿਣਗੀਆਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਪਰ ਇੱਕ ਮਰਿਆਦਾ ਨੂੰ ਕਾਇਮ ਰੱਖਣਾ, ਉਹ ਸਾਡੇ ਜਿੰਨੇ ਗ੍ਰੰਥ ਨੇ, ਹਰ ਧਰਮ ਦਾ ਗ੍ਰੰਥ ਇੱਕੋ ਹੀ ਗੱਲ ਕਹਿੰਦਾ ਕਿ ਨਾਰੀ ਦੀ ਇੱਜ਼ਤ ਕਰਨਾ ਇਨਸਾਨ ਦਾ ਫਰਜ਼ ਬਣਦਾ। ਯਾਰ ਇਹ ਗੱਲ ਕਰਦੇ ਨੇ, ਕਿਸੇ ਨੂੰ ਕਹਿੰਦਾ ਬੀਡੀਓ ਕਰਪਟ, ਕਿਸੇ ਨੂੰ ਕਹਿੰਦਾ ਐਸਡੀਐਮ ਕਰਪਟ। ਉਹ ਬੰਦਾ ਪੁੱਛੇ ਵੀ ਤੁਹਾਡੇ ਪਰਿਵਾਰ ਚੋਂ ਹੈ ਕਿਹੜਾ ਜਿਹੜਾ ਕਰਪਟ ਨਹੀਂ ਹੈਗਾ? ਕਿਹੜੀ ਗੱਲ ਤੁਸੀਂ ਛੱਡੀ ਆ? ਆ ਮੈਂ ਤਾਂ ਸੁਣਦਾ ਨਹੀਂ ਆ ਕਿਤੇ ਬੱਬੇ ਹਾਲੀ ਸਾਹਿਬ ਨੇ ਵੀ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਦੱਸਿਆ ਵੀ ਕਿੱਦਾਂ ਵਕਫ ਬੋਰਡ ਦੀਆਂ ਜ਼ਮੀਨਾਂ ਇਹਨਾਂ ਨੇ ਲਈਆਂ ਨੇ ਤੇ ਕਿੱਦਾਂ ਉਹਦੇ ਗੋਡੇ ਫੜੇ ਜਾ ਕੇ। ਗੋਡੇ ਫੜਨ ਦੀ ਆਦਤ ਇਹਨਾਂ ਨੂੰ ਪੁਰਾਣੀ ਆ। ਇਹ ਜਦੋਂ ਕਿਤੇ ਲੋੜ ਇਹਨਾਂ ਨੂੰ ਪੈਂਦੀ ਆ, ਸਾਰਿਆਂ ਨਾਲੋਂ ਵੱਧ ਗੋਡੇ ਫੜਦੇ। ਇਹਨਾਂ ਦੀ ਮਾਨਸਿਕਤਾ ਵੇਖੋ, ਆਹ ਵੇਖੋ, ਇਹ ਕਹਿੰਦੇ ਨੇ ਜੀ ਅਸੀਂ ਆਪਣੇ ਮਾਸੀ ਦਾ ਮੁੰਡਾ ਆਜ਼ਾਦ ਨਗਰ ਜ਼ੋਨ ਤੋਂ ਚੋਣ ਲੜਾ ਰਹੇ ਹਾਂ। ਮਾਨਸਿਕਤਾ ਦੱਸਣ ਲੱਗਾ ਲੋਕਤੰਤਰ ਕਿੱਥੇ ਚਲੇ ਗਿਆ। ਆ ਉਹ ਬੰਦਾ ਜੇ ਜਿਹਦੇ ਖਿਲਾਫ ਇੱਕ ਔਰਤ ਨੇ ਦਫਾ 64 ਦੇ ਤਹਿਤ FIR ਦਿੱਤੀ। ਇਹ FIR cancel ਹੋ ਗਈ ਆ। ਮੈਂ ਦੱਸ ਰਿਹਾ ਮੀਡੀਆ ਦੇ ਰਾਹੀਂ ਸਾਰੀ ਸੰਗਤ ਨੂੰ ਦੱਸ ਰਿਹਾ ਵੀ ਇਹ FIR at the moment stand ਨਹੀਂ ਕਰ ਰਹੀ, ਪਰ ਇੱਕ ਬਹੁਤ ਵੱਡਾ ਐਲੀਗੇਸ਼ਨ ਲੱਗਾ ਔਰ ਸਾਰਾ ਪਰਿਵਾਰ SSP ਦੇ ਗੋਡਿਆਂ 'ਚ ਵੜ ਗਿਆ। ਸਾਡਿਆਂ ਨੂੰ ਵੀ ਇਹਨਾਂ ਨੇ ਜਾ ਕੇ ਮਨਾਇਆ ਮੁਨਾਇਆ, ਹੱਥ ਜੋੜੇ ਵੀ ਸਾਡੇ ਮਾਸੀ ਦਾ ਮੁੰਡਾ, ਸਾਡਾ ਰਹਿਣਾ ਕੁਛ ਨਹੀਂ। ਕਰੋੜਾਂ ਰੁਪਈਏ ਖਰਚ ਕੇ ਉਸ ਔਰਤ ਕੋਲ ਜਾ ਮਾਫੀਆਂ ਮੰਗ, ਕੰਪਰੋਮਾਈਜ਼ ਕਰ, ਤੇ ਆਹ FIR ਇਹਨਾਂ ਨੇ ਕੰਪਰੋਮਾਈਜ਼ ਕਰਕੇ ਕੈਂਸਲ ਕਰਾਈ। ਆਹ ਇਹਨਾਂ ਦੀ ਮਾਨਸਿਕਤਾ ਦੇ, ਜਿਹੜਾ ਕਿਸੇ ਨੂੰ ਕਰਪਟ ਕਹਿੰਦੇ ਨੇ, ਇਹਨਾਂ ਨਾਲੋਂ ਵੱਧ ਹੋਰ ਕੀ ਮਾਨਸਿਕਤਾ ਹੋ ਸਕਦੀ ਆ? ਆ ਇਹਨਾਂ ਦਾ ਕੈਂਡੀਡੇਟ ਆ ਜਿਹਨੂੰ ਇਹਨਾਂ ਨੇ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਖੜਾ ਕੀਤਾ। ਸੋ ਕਹਿਣ ਤੋਂ ਭਾਵ ਇਹ ਆ ਵੀ ਛੱਜ ਬੋਲੇ ਸੋ ਬੋਲੇ, ਛਾਨਣੀ ਕੀ ਬੋਲੇ। ਇਹਨਾਂ ਨੂੰ ਬੋਲਣ ਲੱਗਿਆ ਸੋਚਣਾ ਚਾਹੀਦਾ। ਮੈਂ ਬੜੀ ਵਾਰੀ ਕਿਹਾ ਕਿ ਮਰਿਆਦਾ ਇੱਕ ਐਸੀਆਂ ਟ੍ਰੈਡੀਸ਼ਨ ਜਿਹੜੀਆਂ ਪਬਲਿਕ ਲਾਈਫ ਦੇ ਵਿੱਚ ਨੇ, ਉਹਨਾਂ ਨੂੰ ਮੇਨਟੇਨ ਕਰਨਾ ਚਾਹੀਦਾ। ਇਹਨਾਂ ਨੂੰ ਵੱਡੇ ਛੋਟੇ ਦਾ ਲਿਹਾਜ਼ ਨਹੀਂ ਆ। ਮੇਰੀ ਤਾਂ ਚਲੋ ਇਹਨਾਂ ਨੇ ਹਮੇਸ਼ਾ ਹੀ ਮੇਰੇ ਖਿਲਾਫ ਬੋਲਦੇ ਨੇ, ਜੀ ਸਦਕੇ ਬੋਲਣ, ਕਿਉਂਕਿ ਇਹਨਾਂ ਦੇ ਅੱਗੇ ਅੜਿਆ ਕੋਈ ਨਹੀਂ। ਹੁਣ ਇਹਨੂੰ ਲੱਗਦਾ ਵੀ ਮੈਂ ਅੜਦਾ ਵਾਂ। ਜਿਹੜਾ ਬੰਦਾ ਇਹਨਾਂ ਦੇ ਅੱਗੇ ਅੜੇ।
ਉਹਦੇ ਫਿਰ ਇਹ ਇਦਾਂ ਹੀ ਦੁਆਲੇ ਹੁੰਦੇ ਨੇ ਤੇ ਮੈਨੂੰ ਇਹਦੀ ਪਰਵਾਹ ਨਹੀਂ। ਦੂਜੀ ਗੱਲ, ਇਹ ਬੜਾ ਰੌਲਾ ਪਾਉਂਦਾ ਕਿ ਮੈਂ ਜੀ ਉਹ ਫਲਾਣੀ ਦਾ ਹਜ਼ਾਰ ਨਗਰ ਮੰਜਾ ਡਾਹ ਲੈਣਾ। ਉਹ ਮੰਜਾ ਇਹਨਾਂ ਨੇ 3.5 ਸਾਲਾਂ ਤੋਂ ਦੋ ਵਾਰੀ ਡਾਹਿਆ ਜੀ।
ਸਰ, ਇਹ ਕਿਹੜੇ ਜ਼ੋਨ ਦਾ ਜੀ ਇਹ ਜਿਹਦੀ ਗੱਲ
ਇਹ ਜ਼ੋਨ ਨੰਬਰ ਹਜ਼ਾਰ ਨਗਰ ਦਾ ਹੀ, ਹੋਰ ਕੀ ਆ। ਤੋਂ ਆ ਰਣਜੀਤ ਸਿੰਘ ਬੈਠੇ ਨੇ। ਮੰਜਾ ਇਹਨਾਂ ਨੇ ਡਾਹਿਆ ਦੋ ਵਾਰੀ। ਇੱਕ ਵਾਰੀ ਕੰਧ ਨਹੀਂ ਲਾਇਆ, ਉਹ ਵਿਚਾਰਾ ਬਜ਼ੁਰਗ ਉਹਦਾ ਜਾਲੀ ਦੁੱਧ ਵੇਚਦੇ ਸੀ ਤੇ ਐਸਐਸਪੀ ਦੀ ਕੋਠੀ ਦੇ ਬਾਹਰ ਜਾ ਕੇ ਧਰਨਾ ਲਾ ਲਿਆ, ਮੰਜਾ ਲਾ ਲਿਆ। ਤੇ ਉਹਨੂੰ ਐਸਐਸਪੀ ਨੂੰ ਮਗਰੋਂ ਕਿਹਾ, ਉਹ ਯਾਰ ਇਹਨੇ ਸਾਡੇ ਖਿਲਾਫ ਬਿਆਨ ਦੇ ਦਿੱਤੇ ਨੇ, ਮਾਲ ਤੇ ਅਸੀਂ ਖਾਧਾ ਵਾ, ਇਹ ਵਿਚਾਰਾ ਤੇ ਐਵੇਂ ਘੁੱਗੀਆਂ ਹੀ ਮਾਰਦਾ ਰਿਹਾ ਤੇ ਸਾਨੂੰ ਨਾ ਵਿੱਚ ਵਾੜ ਲਈ। ਉਹਦੇ ਗੋਡੇ ਫੜ ਕੇ ਉਹਦੇ ਕੋਲੋਂ ਖਲਾਸੀ ਕਰਾਈ ਤੇ ਮੰਜਾ ਉੱਥੇ ਲਾਇਆ। ਦੂਜਾ ਮੰਜਾ ਇਹਨਾਂ ਨੇ ਲਾਇਆ ਉੱਥੇ ਜਿੱਥੇ 5 ਸਾਲ ਇਹਨਾਂ ਨੂੰ ਵਧੀਆ ਮੱਛੀ, ਵਧੀਆ ਮੀਟ, ਵਧੀਆ ਦੂਜਾ ਸਮਾਨ ਜਾਂਦਾ ਰਿਹਾ, ਉੱਥੇ ਮੰਜਾ ਲਾ ਲਿਆ। ਉਹ ਗਰੀਬ ਦਾ ਐਸਾ ਮੰਜਾ ਲਾਇਆ ਵੀ ਉਹਦਾ ਮੰਜਾ ਚੁਕਾਤਾ ਇਹਨਾਂ ਨੇ। ਇਹ ਮੰਜੇ ਲਾਉਂਦੇ ਨੇ, ਲੋਕਾਂ ਵਾਸਤੇ ਨਹੀਂ ਲਾਉਂਦੇ। ਇਹ ਮੰਜੇ ਲਾਉਂਦੇ ਨੇ ਲੋਕਾਂ ਨੂੰ ਜਾਲੀ ਦੁੱਧ ਪਿਲਾਉਣ ਵਾਸਤੇ। ਇਹ ਮੰਜੇ ਲਾਉਂਦੇ ਨੇ ਜਿਹੜੀ ਮੱਛੀ ਬੰਦ ਹੋ ਜੇ, ਜਿਹੜਾ ਮੀਟ ਬੰਦ ਹੋ ਜੇ, ਉਹਦਾ ਫੇਰ ਇਹ ਮੰਜਾ ਲਾ ਲੈਂਦੇ ਨੇ। ਤੇ ਭਰਾ, ਕੋਈ ਗੱਲ ਨਹੀਂ, ਹੁਣ ਮੰਜਾ ਲਾ ਲਈ। ਜਿਹੜਾ ਤੂੰ ਕਹਿੰਦਾ ਵੀ ਮੈਂ ਮੰਜਾ ਲਾਉਣਾ ਵਾ, ਇਹ ਵੀ ਆਪਣਾ ਭਰਮ ਕੱਢ ਲਈ। ਓਏ, ਇਹ ਜਿਹੜੇ ਦਬਕੇ ਦੁਬਕੇ ਮਾਰਦੇ ਨੇ ਨਾ, ਇਹਨਾਂ ਨੂੰ ਇਹ ਕਹੋ ਵੀ ਸ਼ਰੀਫ ਜ਼ਰੂਰ ਆ, ਭਲੇ ਮਾਨਸ ਆ, ਉਹ ਰਹਿਣਾ ਵਾ, ਕਿਉਂਕਿ ਗੁਰਦਾਸਪੁਰ ਦੀ ਰਾਜਨੀਤੀ ਨੂੰ ਬਦਲਣ ਲਈ ਅਸੀਂ ਆਏ ਆ। ਗੁਰਦਾਸਪੁਰ ਦੀ ਰਾਜਨੀਤੀ ਦਾ ਦੂਜਾ ਰੂਪ ਲੋਕਾਂ ਨੂੰ ਦੱਸਣ ਆਏ ਆ। ਉਹ ਯਾਰ, ਅਸੀਂ ਉਹ ਰੂਪ ਰਾਜਨੀਤੀ ਦਾ ਸਾਬਤ ਕਰਕੇ ਰੱਖਣਾ, ਬਦਲ ਕੇ ਰੱਖਣਾ। ਤੁਸੀਂ ਜਿੰਨਾ ਮਰਜ਼ੀ ਰੌਲਾ ਪਾ ਲਓ। ਫਿਰ ਕਹਿੰਦਾ ਜੀ ਉਹ ਮੈਂ ਪਾਰਲੀਮੈਂਟ ਦੇ ਵੇਖਿਆ ਇਹਦੇ ਭਰਾ ਨੂੰ, ਤੇ ਅਸੀਂ ਭੱਜੇ ਤੇ ਨਹੀਂ, ਅਸੀਂ ਸਾਰਾ ਪਰਿਵਾਰ ਉੱਥੇ ਖਲੋਤੇ ਸੀ। ਤੇ ਲੈ ਹੁਣ ਫੇਰ ਆ ਗਏ ਨੇ ਇਲੈਕਸ਼ਨ, ਫੇਰ ਪਰਿਵਾਰ ਨੇ ਜਾਣਾ ਵਾ। ਤੇਰਾ ਦਿਲੇ ਦਿਲ ਕਰੇਗਾ, ਜਿਹੜੇ ਪਿੰਡ ਦਿਲ ਕਰੇਗਾ, ਸਿੱਧਾ ਹੋ ਕੇ ਵੇਖ ਲਈ, ਪਰਿਵਾਰ ਤੇਰੇ ਸਾਹਮਣੇ ਆ। ਵਰਕਰ ਮੇਰਾ ਪਿੱਛੇ ਰਹੇਗਾ, ਹਿੱਕ ਦੇ ਵਿੱਚ ਸਾਡੇ ਵੱਜੀ, ਅਸੀਂ ਤੇਰੇ ਵੱਜਾਂਗੇ, ਫੇਰ ਤੈਨੂੰ ਦੱਸਾਂਗੇ ਵੀ ਗੱਲ ਕੀ ਹੁੰਦੀ। ਉਹ ਯਾਰ, ਐਵੇਂ ਤੂੰ ਗੱਲਾਂ ਕਰੀ ਜਾਣਾ, ਕਿਹਨੂੰ ਤੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰਨਾ? ਬੰਦੇ ਤੇਰੇ ਨਾਲ ਨਹੀਂ, ਬੰਦੇ ਤੈਨੂੰ ਅੰਦਰੋਂ ਗਾਲਾਂ ਕੱਢਦੇ ਨੇ। ਜਿਹੜਾ ਬੰਦਾ ਤੇਰੇ ਨਾਲ ਲੱਗਦਾ, ਆਰਥਿਕ ਤੌਰ ਤੇ ਤੂੰ ਉਹਨੂੰ ਚੂਸ ਲੈਣਾ, ਉਹਨੂੰ ਚੂਸ ਕੇ ਐਸਾ ਸੁੱਟਦਾ ਵੀ ਉਹ ਕਿਸੇ ਜੋਗਾ ਰਹਿੰਦਾ ਨਹੀਂ। ਤੂੰ ਗੱਲਾਂ ਕਰਨਾ ਯਾਰ, ਤੂੰ ਆਪਣੇ ਵੇਲੇ ਤੂੰ ਇੱਕ ਟੀਚਰ ਰੱਖਿਆ ਦਾ ਸੀ, ਅੱਜ ਉਹ ਮੈਂ ਨਾਂ ਨਹੀਂ ਲੈਣਾ, ਫਿਜ਼ੀਕਲ ਐਜੂਕੇਸ਼ਨ ਦਾ ਸੀ, ਜਿਹਦਾ ਕੰਮ ਹੀ ਇਹੋ ਹੀ ਸੀਗਾ ਵੀ ਜਿੱਥੇ ਕਿਤੇ ਬੈਲਟ ਪੇਪਰ ਹੁੰਦੇ ਸੀ ਉੱਥੇ ਪਹੁੰਚਾਉਣੇ ਤੇ ਕਰਨੇ। ਤੂੰ ਮਰਵਾ ਕੇ ਰੱਖਤਾ ਉਹਨੂੰ। ਅੱਜ ਉਹ 5 ਸਾਲ ਹੋ ਗਏ ਨੇ ਸ਼ਾਂਤੀ ਦੀ ਜ਼ਿੰਦਗੀ ਬਿਤਾਉਣ ਡਿਆ। ਕਹਿਣ ਤੋਂ ਭਾਵ ਯਾਰ, ਗੱਲ ਉਹ ਕਰੀਏ ਜਿਹੜੀ ਨਿਭਾ ਦੇਣੀ। ਵੱਡੇ ਛੋਟੇ ਦਾ ਉਹਨਾਂ ਨੂੰ ਅਸਰ ਕੋਈ ਨਹੀਂ। ਇਹ ਤੇ ਸਾਨੂੰ ਤੇ ਚਲੋ ਇਹਨੇ ਗਾਲਾਂ ਕੱਢਣੀਆਂ ਹੀ ਕੱਢਣੀਆਂ ਨੇ, ਇਹ ਆਪਣੇ ਨੂੰ ਨਹੀਂ ਛੱਡਦਾ। ਉਹ ਸਰਦਾਰ ਪ੍ਰਤਾਪ ਸਿੰਘ ਬਾਜਵਾ, ਅਸੀਂ ਉਹਦੇ ਵਿਰੋਧੀ ਆ, ਉਹ ਸਾਡਾ ਵਿਰੋਧੀ ਆ।
ਲੀਡਰ ਆਫ the opposition ਆ। ਉਹ ਜਿਹੜੀ ਕੋਈ ਰੈਲੀ ਹੋਈ ਸੀ ਸਲੋਤਰਾ ਜੀ, ਉੱਥੇ ਉਹਦੇ ਦੁਆਲੇ ਹੋ ਗਿਆ ਵੀ ਤੂੰ 70 72 ਗਿਆ ਅੰਕਲ ਜੀ, ਆਹ ਹੁਣ ਸਾਨੂੰ ਫੜਾ ਦਿਓ। ਯਾਰ ਤੂੰ ਵੇਖ ਵੀ ਘਰ ਵੀ ਆਪਣੇ ਬਾਪੂ ਨੂੰ ਇੱਦਾਂ ਹੀ ਕਹਿੰਦੇ ਹੋ ਵੀ ਜਿੱਦਾਂ ਬਾਕੀਆਂ ਨੂੰ ਕਹਿੰਦੇ ਹੋ। ਯਾਰ ਕਿਤੇ ਮਰਿਆਦਾ ਰੱਖੋ, ਕਿਤੇ ਗੱਲ ਰੱਖੋ, ਰਾਜਨੀਤੀ ਖੇਡੋ, ਜਿਤਾਓ ਹਾਰ ਜਿੱਤਾਂ ਇਹ ਬਣੀਆਂ ਨੇ, ਇਹ ਮਾਲਕ ਦੇ ਹੱਥ ਆ। ਬੰਦੇ ਦਾ ਕੰਮ ਆ ਕਰਮ ਕਰਨਾ, ਬੰਦੇ ਦਾ ਕੰਮ ਆ ਗੋਡੀ ਕਰਨਾ, ਫਲ ਲਾਉਣਾ ਪਰਮੇਸ਼ਰ ਦੇ ਹੱਥ ਆ। ਪਰ ਯਾਰ ਲੋਕਾਂ ਨੂੰ ਸੁੱਖ ਦਿਓ। ਆ ਪਿਛਲੇ 3.5 3.75 ਸਾਲਾਂ ਦੇ ਵਿੱਚ ਅੱਜ ਗੁਰਦਾਸਪੁਰ ਤੋਂ ਵਪਾਰੀ ਖੁਸ਼ ਆ। ਕਿਸੇ ਕਾਲਜ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦਾ ਹਿੱਸਾ ਨਹੀਂ, ਕਿਸੇ ਪ੍ਰਾਪਰਟੀ ਦੇ ਵਿੱਚ ਕਿਸੇ ਦਾ ਹਿੱਸਾ ਨਹੀਂ। ਤੁਸੀਂ ਤਰਾਹ ਤਰਾਹ ਕਰਤੀ ਸੀ। ਤੁਸੀਂ ਨਗਰ ਕੌਂਸਲ ਦੇ ਉੱਤੇ ਸਫਾਈ ਵਾਸਤੇ ਨਹੀਂ ਬੈਠੇ, ਲੋਕਾਂ ਨੂੰ ਸੁੱਖ ਦੇਣ ਵਾਸਤੇ ਨਹੀਂ ਬੈਠੇ। ਤੁਸੀਂ ਨਗਰ ਕੌਂਸਲ ਇਸ ਕਰਕੇ ਕਬਜ਼ਾ ਕੀਤਾ ਦਾ ਵੀ ਤੁਸੀਂ ਜਿੰਨੀਆਂ ਕਾਲੋਨੀਆਂ ਨੇ ਉਹ ਨਗਰ ਕੌਂਸਲ ਦੇ ਵਿੱਚ ਕਟਾਉਂਦੇ ਹੋ ਤਾਂ ਕਿ ਤੁਹਾਨੂੰ ਕੋਈ ਹੋਰ ਬਾਹਰ ਦਾ ਮਹਿਕਮਾ ਪੁੱਛ ਨਾ ਸਕੇ, ਤੁਸੀਂ ਆਪ ਪ੍ਰਧਾਨ ਬਣੇ ਦੇ ਹੋ। ਉਹ ਬਾਕੀ ਜਿਹੜੇ ਵਿਚਾਰੇ 27 28 ਨੇ, ਉਹ ਤਾਂ ਤੁਸੀਂ ਖੁੱਡੇ ਲਾ ਲਾ ਕੇ ਰੱਖੇ ਦੇ ਨੇ। ਨੋਟ ਤੇ ਤੁਸੀਂ ਆਪ ਕਮਾ ਕੇ ਲੈ ਗਏ, ਉਹ ਵਿਚਾਰੇ ਇੱਕ ਮੋਹਰਾਂ ਲਾਉਣ ਦੇ ਉੱਪਰ ਰੱਖਤੀਆਂ ਨੇ। ਕਹਿਣ ਤੋਂ ਭਾਵ ਇਹ ਆ ਵੀ ਇਦਾਂ ਦੀ ਗੱਲ ਨਾ ਕਰੋ ਜਿਹਦੇ ਨਾਲ ਮੁੜ ਕੇ ਗੱਲ ਨੂੰ ਸੰਭਾਲਣਾ ਜਿਹੜਾ ਵਾ ਉਹ ਔਖਾ ਹੋ ਜਾਏ। ਗੱਲ ਉਹ ਕਰੀਏ ਜਿਹਦੇ ਪਿੱਛੇ ਕੋਈ ਲਾਜਿਕ ਹੋਵੇ, ਜਿਹਦੇ ਪਿੱਛੇ ਲੋਕ ਕਿਸੇ ਗੱਲ ਨੂੰ ਮੰਨਣ। ਸੋ ਮੈਂ ਬੇਨਤੀ ਕਰੂੰਗਾ ਕਿ ਅਸੀਂ ਆਹ ਜਿਹੜੀਆਂ ਚੋਣਾਂ ਨੇ ਬੜੀ ਹਿੰਮਤ ਦੇ ਨਾਲ, ਸਾਡਾ ਇੱਕ ਇੱਕ ਪਾਰਟੀ ਦਾ ਵਰਕਰ, ਸਾਡਾ ਇੱਕ ਇੱਕ ਪਾਰਟੀ ਦਾ ਵਲੰਟੀਅਰ, ਲੀਡਰ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਮਜ਼ਬੂਤੀ ਦੇ ਨਾਲ ਆਪਾਂ ਲੜਾਂਗੇ। ਪਰ ਇੱਕ ਗੱਲ ਤੁਹਾਨੂੰ ਮੈਂ ਦੱਸ ਦਵਾਂ ਵੀ ਜਿਹੜਾ ਮਾਹੌਲ ਡਰ ਦਾ ਤੁਸੀਂ ਕਾਇਮ ਕੀਤਾ ਸੀ, ਜਿਹਦਾ ਮੈਂ ਵੀ ਸ਼ਿਕਾਰ 2022 ਦੇ ਵਿੱਚ ਰਿਹਾ, ਉਹ ਡਰ 3.5 ਸਾਲਾਂ 'ਚ ਰਹਿਣ ਨਹੀਂ ਦਿੱਤਾ ਤੇ ਅਗਲੇ ਸਾਲ 'ਚ ਸਾਰਾ ਹੀ ਮੁਕਾ ਦੇਣਾ ਜੇ, ਚਿੰਤਾ ਨਾ ਕਰਿਓ, ਨੱਠਦਿਆਂ ਨੂੰ ਵਾਹ ਨਿਕਲ ਜਾਏ। ਇਹ ਜਿਹੜਾ ਤੁਸੀਂ ਅੱਗੇ ਸੀ ਨਾ ਫਲਾਣਾ ਐਸਐਸਪੀ ਤੁਹਾਡਾ ਫਲਾਣਾ, ਉਹ ਕਿਹੜਾ ਜਿਹੜਾ ਸਿਟੀ ਦੇ ਵਿੱਚ ਉਹਦਾ ਨਾਮ ਵੀ ਉਹੋ ਜਿਹਾ ਸੀਗਾ ਤੇ ਗੱਲਾਂ ਵੀ ਉਹਦੀਆਂ ਉਹੋ ਜਿਹੀਆਂ ਸੀ। ਆਹ ਬੈਠਾ ਸਾਡਾ ਮਾਸਟਰ ਸ਼ਸ਼ੀ, ਇੱਕ ਗਰੀਬ ਘਰ ਚੋਂ ਆਉਂਦਾ, ਟੀਚਰ ਹਟਾਇਆ, ਇਹਨੂੰ ਪੜ੍ਹਨਾ ਪਾਤਾ ਜਿਹਨਾਂ ਨੇ ਉਸ ਐਸਐਚਓ ਨੇ ਕਮੇਟੀ ਦੇ ਵਿੱਚ ਇਹਨੂੰ ਘਰੋਂ ਨਹੀਂ ਨਿਕਲਣ ਦਿੱਤਾ। ਉਦੋਂ ਤੇ ਨਹੀਂ ਯਾਰ ਇਹੀ ਗਾਲਾਂ ਕੱਢੀਆਂ। ਸਵਾਲ ਇਹ ਆ ਵੀ ਆਪਣੀ ਕਥਨੀ ਤੇ ਕਰਨੀ ਨੂੰ ਇੱਕ ਰੱਖੋ, ਤਾਂ ਹੀ ਮੈਂ ਸਮਝਣਾ ਵੀ ਕਿਸੇ ਗੱਲ ਦਾ ਫਾਇਦਾ ਹੁੰਦਾ, ਨਹੀਂ ਤੇ ਗੱਲਾਂ ਜਿਹੜੀਆਂ ਨੇ ਇਹ ਚੰਗੀਆਂ ਨਹੀਂ ਲੱਗਦੀਆਂ। ਤੇ ਦੂਸਰੀ, ਤੁਹਾਡੇ ਮਾਧਿਅਮ ਰਾਹੀਂ ਮੈਂ ਐਸਡੀਐਮ ਗੁਰਦਾਸਪੁਰ ਦੇ ਲੇਡੀ ਹੁੰਦਿਆਂ ਹੋਇਆਂ ਉਹਦੇ ਖਿਲਾਫ ਵਰਤੀ ਸ਼ਬਦਾਵਲੀ ਦੀ ਸਖਤ ਲਫ਼ਜ਼ਾਂ ਦੇ ਨਾਲ ਨਿੰਦਾ ਕਰਦਾ, ਕੰਡੈਮ ਕਰਦਾ, ਔਰ ਮੈਂ ਇਹਨਾਂ ਨੂੰ ਬੇਨਤੀ ਵੀ ਕਰੂੰਗਾ ਕਿ ਇਹੋ ਜਿਹੀ ਗੱਲ ਅਸੀਂ ਚੱਲਣ ਨਹੀਂ ਦੇਣੀ। ਇਹ ਇਹਨਾਂ ਨੂੰ ਆਦਤ ਪਈ ਦੀ ਆ। ਜਦੋਂ ਪਿੱਛੇ ਪੰਚਾਇਤਾਂ ਦੀ ਇਲੈਕਸ਼ਨ ਸੀ, ਸਾਡੇ ਉਮਾ ਸ਼ੰਕਰ ਗੁਪਤਾ ਜੀ ਡਿਪਟੀ ਕਮਿਸ਼ਨਰ ਸਨ, ਉਹਨਾਂ ਨੂੰ ਵੀ ਇਸੇ ਤਰੀਕੇ ਦੇ ਨਾਲ ਇਹਨਾਂ ਨੇ ਬਿਹੇਵ ਕੀਤਾ ਸੀਗਾ। ਔਰ ਫਿਰ ਉਸ ਤੋਂ ਬਾਅਦ ਇਹਨਾਂ ਨੇ ਅੱਜ ਫਿਰ ਉਸ ਐਸਡੀਐਮ ਲੇਡੀ ਦੇ ਖਿਲਾਫ ਉਹਦੀ ਐਡਮਿਨਿਸਟ੍ਰੇਟਿਵ ਗੱਲ ਕਰਨ, ਉਹਦੇ ਕਿਸੇ ਹੋਰ ਗੱਲ ਕਰਨ, ਪਰ ਉਹਦੀ ਪਰਸਨਲ ਲਾਈਫ ਵੱਲੋਂ ਗੱਲ ਕਰਨੀ, ਇਹ ਮੈਂ ਸਮਝਦਾ ਵੀ ਕੋਈ ਜਿਹੜੀ ਆ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੋ ਮੈਂ ਬੇਨਤੀ ਕਰੂੰਗਾ ਕਿ ਆਹ ਚੀਜ਼ਾਂ ਇਹ ਨਾ ਸਮਝਣ ਕਿ ਇਹਨਾਂ ਦੇ ਅੱਗੇ ਹੁਣ ਕੋਈ ਖਲੋਣ ਵਾਲਾ ਨਹੀਂ, ਇਹਨਾਂ ਦੇ ਅੱਗੇ ਬੋਲਣ ਵਾਲਾ ਨਹੀਂ। ਇਹਨਾਂ ਦੀ ਹਰ ਉਸ ਗਲਤ ਗੱਲ ਨੂੰ ਤਗੜੇ ਹੋ ਕੇ ਉਹਦਾ ਮੁਕਾਬਲਾ ਕਰਾਂਗੇ, ਮਜ਼ਬੂਤੀ ਨਾਲ ਉਸ ਗੱਲ ਦਾ ਜਵਾਬ ਦੇਵਾਂਗੇ। ਪਰ ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਮੇਰੀ ਰਾਜਨੀਤੀ, ਮੇਰੀ ਸੱਤਾ ਸੇਵਾ ਲਈ ਤੇ ਵਿਕਾਸ ਲਈ ਸਮਰਪਿਤ ਆ, ਉਹ ਮੈਨੂੰ ਮੇਰੇ ਅਮੀਰ ਵਿਰਸੇ, ਮੇਰੇ ਬਜ਼ੁਰਗਾਂ ਤੋਂ ਮਿਲੀ ਆ। ਮੇਰੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਭਗਵੰਤ ਮਾਨ ਜੀ ਦੀ ਸੋਚ ਇਹੋ ਹੀ ਆ ਵੀ ਅਸੀਂ ਲੋਕਾਂ ਦਾ ਵਿਕਾਸ ਕਰਨਾ, ਲੋਕਾਂ ਦੀ ਸੇਵਾ ਕਰਨੀ ਆ। ਅਸੀਂ ਉਸ ਗੁੜਤੀ ਨੂੰ ਨਹੀਂ ਛੱਡਣਾ, ਪਰ ਉਹਦੇ ਨਾਲ ਨਾਲ ਸ਼ਰਾਫਤ ਦੇ ਹੁੰਦਿਆਂ ਹੋਇਆਂ ਇਹਨਾਂ ਦੇ ਮਾੜੀ ਸ਼ਬਦਾਵਲੀ, ਇਹਨਾਂ ਦੇ ਮਾੜੇ ਕੰਮ, ਇਹਨਾਂ ਦੇ ਮਾੜੇ ਐਕਸ਼ਨ ਪੂਰੀ ਤਨਦੇਹੀ ਦੇ ਨਾਲ ਲੋਕਾਂ ਤੱਕ ਲੈ ਕੇ ਜਾਵਾਂਗੇ, ਤਾਂ ਕਿ ਲੋਕਾਂ ਨੂੰ ਸਮਝ ਹੋਵੇ ਵੀ ਅੱਜ ਗੱਲ ਕੀ। ਆਹ ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ ਨਾ, ਇਹ ਇੱਕ ਫਰਸਟ੍ਰੇਸ਼ਨ ਹੈ, ਇਹ ਇੱਕ ਐਸੀ ਮਾਨਸਿਕਤਾ ਜਿਹਦਾ ਮੈਂ ਸਮਝਦਾ ਵੀ ਕਿਤੇ ਮਾੜਾ ਮੋਟਾ ਇਲਾਜ ਵੀ ਕਰਾ ਲੈਣਾ ਚਾਹੀਦਾ। ਕਿਸੇ ਵਕਤ ਮਾਨਸਿਕਤਾ ਇਹੋ ਜਿਹੀ ਹੋ ਜਾਂਦੀ ਆ, ਟ੍ਰੈਂਕੁਲਾਈਜ਼ਰ ਜਿਹਾ ਦੇਣਾ ਪੈਂਦਾ, ਉਹ ਫਿਰ ਥੋੜਾ ਬਹੁਤਾ ਸ਼ਾਂਤੀ ਆ ਜਾਂਦੀ ਆ, ਮਨ ਠੀਕ ਹੋ ਜਾਂਦਾ। ਐਵੇਂ ਕਿਹਨੂੰ ਤੂੰ ਦੱਸੀ ਜਾਂਦਾ ਹਿੱਕਾ ਮਾਰ ਮਾਰ ਕੇ ਕਿ ਮੈਂ ਆਊਂਗਾ ਜੀ, ਫੜ ਲਓ। ਉਹ ਲੋਕਾਂ ਨੂੰ ਨਹੀਂ ਪਤਾ ਕਿ ਤੁਸੀਂ ਕਿੱਥੇ ਸੀਗੇ ਤੇ ਕਿੱਥੇ ਪਹੁੰਚ ਗਏ ਹੋ, ਕਿਹੜੇ ਕੋਠੇ ਤੋਂ ਲੈ ਕੇ ਅੱਜ ਤੁਸੀਂ ਕਰੋੜਾਂ ਰੁਪਈਏ ਦੇ ਮਾਲਕ ਬਣ ਗਏ ਹੋ। ਆਪ ਤਾਂ ਤੂੰ ਮੰਨੀ ਜਾਂਦਾ ਵੀ ਮੈਂ 100 ਕਰੋੜ ਰੁਪਈਆ ਕਮਾਇਆ, ਹੋਰ ਦੱਸੋ ਕੀ ਕਰੀਏ? ਉਹ ਕਾਰਨ ਕੀ ਆ ਵੀ ਮੈਂ ਤੇ ਉਹ ਛੱਡ ਆਇਆ ਪਾਰਟੀ। ਹੁਣ ਉਸ ਪਾਰਟੀ ਦੀ ਮਾਨਸਿਕਤਾ ਇਹ ਆ ਕਿ ਮੈਡਮ ਨਵਜੋਤ ਕੌਰ ਸਿੱਧੂ ਜੀ ਨੇ ਕੱਲ ਕਿਹਾ ਵੀ ਸਾਡੇ ਕੋਲ 500 ਕਰੋੜ ਰੁਪਈਆ ਨਹੀਂ ਹੈਗਾ ਮੁੱਖ ਮੰਤਰੀ ਬਣਨ ਦਾ, ਤੇ ਮੁੜ ਕੇ ਸੁਨੀਲ ਜਾਖੜ ਜੀ ਨੇ ਕਿਹਾ ਵੀ ਚੰਨੀ ਸਾਹਿਬ 350 ਕਰੋੜ ਰੁਪਈਆ ਦੇ ਕੇ ਬਣੇ ਸੀਗੇ। 100 ਕਰੋੜ ਇਹ ਮੰਨ ਗਿਆ, ਇਹ ਕਹਿੰਦਾ ਵੀ ਚੱਲ ਭੈਰੋ ਮੰਤਰੀ ਬਣਾਂਗੇ, ਹਾਂਜੀ, 100 ਕਰੋੜ ਦੇ ਨਾਲ। ਸੋ ਕਹਿਣ ਤੋਂ ਭਾਵ ਇਹ ਆ, ਮੇਰੀ ਬੇਨਤੀ ਇਹ ਆ ਕਿ ਇਹਨਾਂ ਦੀ ਮਾਨਸਿਕਤਾ ਪੈਸੇ ਨਾਲ ਚੱਲਦੀ ਆ, ਇਹਨਾਂ ਦੀ ਮਾਨਸਿਕਤਾ ਦੇ ਵਿੱਚ ਕਰਪਸ਼ਨ ਆ, ਇਹਨਾਂ ਦੀ ਮਾਨਸਿਕਤਾ ਦੇ ਵਿੱਚ ਬੁਰਾਈ ਵਾਲੀਆਂ ਗੱਲਾਂ ਨੇ। ਇਸ ਕਰਕੇ ਇਹ ਗੱਲਾਂ ਕਰਨ ਯਾਰ ਇੱਕ ਤੇ ਮਾਰ ਮਾਰ ਕੇ ਵੀ ਅਸੀਂ ਕਰਪਟ ਨਹੀਂ। ਉਹ ਕਮੇਟੀ ਤੁਸੀਂ ਖਾ ਗਏ, ਕਾਲੋਨੀਆਂ ਤੁਸੀਂ ਖਾ ਗਏ, ਲੋਕਾਂ ਦੀਆਂ ਪ੍ਰਾਪਰਟੀਆਂ ਤੁਸੀਂ ਖਾ ਗਏ। ਹੁਣ ਵੀ ਕੀ ਕਰਦੇ ਨੇ? ਜੇ ਕਿਤੇ ਕਿਸੇ ਵਿਚਾਰੇ ਨੇ ਲਈ ਹੁੰਦੀ ਆ ਕਾਲੋਨੀ, 3 ਕਿੱਲੇ ਨਾਲ ਲੈ ਲੈਂਦੇ ਨੇ ਉਹਦੇ, ਉਹਨੂੰ ਕਹਿੰਦੇ ਲੈ ਹੁਣ ਜਾਂ ਤੇ ਇਹਨਾਂ ਤਿੰਨਾਂ ਦਾ ਵੀ ਗੱਲ ਕਰ ਤੇ ਜਾਂ ਆਪਣੀ ਸਾਰੀ ਛੱਡ। ਉਹ ਕਿੱਥੇ ਜਾਏ ਵਪਾਰੀ? ਅੱਜ ਗੁਰਦਾਸਪੁਰ ਦੇ ਵਿੱਚ 3.5 ਸਾਲਾਂ 'ਚ ਲੋਕਾਂ ਨੂੰ ਆਰਾਮ ਆ, ਬਿਲਡਿੰਗਾਂ ਬਣ ਰਹੀਆਂ ਨੇ, ਲੋਕੀ ਆਪਣਾ ਵਪਾਰ ਕਰ ਰਹੇ ਨੇ, ਲੋਕਾਂ ਨੂੰ ਸੁੱਖ ਦਾ ਸਾਹ ਆਇਆ ਵਾ।
ਇਹੋ ਜਿਹੀ ਗੱਲਾਂ ਨਾ ਕਰੋ। ਆਹ ਪੰਚਾਇਤੀ ਰਾਜ ਚੋਣਾਂ ਨੇ, ਲੋਕਾਂ ਦੀ ਆਪਾਂ ਸੇਵਾ ਕਰਨੀ ਆ। ਜਿਹੜਾ 5 ਸਾਲ ਅਸੀਂ ਤੇ ਉਸ ਗੱਲ 'ਚ ਨਹੀਂ ਜਾਂਦੇ ਵੀ ਕੀ ਖਾ ਗਏ, ਕਿੱਥੇ ਖਾ ਗਏ, ਕਿੱਥੇ ਲੈ ਗਏ। ਅਸੀਂ ਕਹਿੰਦੇ ਆ ਵੀ ਜਿਹੜਾ ਗਾਂਹ ਹੁਣ ਡਿਵੈਲਪਮੈਂਟ ਹੋਣੀ ਹੈ, ਜਿਹੜੇ ਲੋਕੀ ਪਿਛਲੇ 5 ਸਾਲ ਤੋਂ ਵਾਂਝੇ ਰਹਿ ਗਏ ਨੇ, ਉਹ ਨਾ ਰਹਿਣ, ਉਹ ਵਿਕਾਸ ਅਸੀਂ ਜਿਹੜਾ ਵਾ ਉਹ ਪੂਰਾ ਕਰਾ ਦਈਏ। ਸੋ ਇਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਮੇਰਾ ਪਾਰਟੀ ਦਾ ਕੱਲਾ ਕੱਲਾ ਵਲੰਟੀਅਰ ਮਜ਼ਬੂਤ ਆ, ਤਗੜਾ ਵਾ, ਇਹਨਾਂ ਦੀ ਕਿਸੇ ਭਬਕੀ ਤੋਂ ਡਰਨ ਵਾਲਾ ਨਹੀਂ। ਇਹਨਾਂ ਦੀ ਹਰ ਭਬਕੀ ਦਾ ਆਪਾਂ ਜਵਾਬ ਦੇਵਾਂਗੇ। ਜੇ ਇਹਨੇ ਸਿੱਧੇ ਹੋ ਕੇ ਵੀ ਕਰਨਾ, ਸਿੱਧੇ ਹੋ ਕੇ ਕਰ ਲੇ, ਜਿਸ ਤਰੀਕੇ ਨਾਲ ਮਰਜ਼ੀ ਚਾਹਵੇ, ਅਸੀਂ ਖੜੇ ਆ। ਇੱਥੇ ਐਵੇਂ ਗੱਲਾਂ ਕਰੀ ਜਾਣੀਆਂ ਜੀ, ਮੈਂ ਪਾਰਲੀਮੈਂਟ 'ਚ ਵੇਖਿਆ ਸੀ, ਮੈਂ ਉਹ ਵੇਖਿਆ ਸੀ, ਭਰਾ ਹੁਣ ਫੇਰ ਵੇਖ ਲਈ, ਕੋਈ ਗੱਲ ਨਹੀਂ ਅਸੀਂ। ਹਾਂਜੀ, ਸੋ ਹਾਂਜੀ, ਤੇ ਮੇਰੀ ਬੇਨਤੀ ਇਹ ਆ ਕਿ ਇਸ ਕਰਕੇ ਆਪਾਂ ਅੱਜ ਤੁਹਾਡੀ ਮੀਡੀਆ ਰਾਹੀਂ ਗੁਰਦਾਸਪੁਰ ਦੀ ਸਮੁੱਚੀ ਵੋਟਰ ਸਾਹਿਬਾਨ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਅਸੀਂ ਕੰਮ ਦੇ ਆਧਾਰ ਤੇ ਤੁਹਾਡੇ ਕੋਲ ਵੋਟਾਂ ਲੈਣ ਜਾਣਾ। ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਇੱਕ ਬਹੁਤ ਇੰਪੋਰਟੈਂਟ ਅਦਾਰਾ ਇਸ ਡੈਮੋਕ੍ਰੇਸੀ ਦਾ ਔਰ ਇਹਦੇ ਰਾਹੀਂ ਪਿੰਡਾਂ ਦਾ ਵਿਕਾਸ ਹੋਣਾ। ਪਿਛਲੇ ਸਾਲਾਂ ਦੇ ਵਿੱਚ ਮੈਂ ਉਸ ਗੱਲ ਨੂੰ ਦੁਹਰਾਉਣਾ ਨਹੀਂ ਵੀ ਕਿੰਨੇ ਕਿੰਨੇ ਵੱਡੇ ਪ੍ਰੋਜੈਕਟ ਜਿਹੜੇ ਨੇ ਆਏ ਨੇ। ਸਾਡੀ ਆਲਰੇਡੀ ਬਲਾਕ ਸੰਮਤੀ ਜਿਹੜੀ ਆ ਉਹ ਬਣ ਚੁੱਕੀ ਆ ਔਰ ਜਿਹੜੇ ਸਾਡੇ 6 ਬਲਾਕ ਜਿਹੜੇ ਸੰਮਤੀ ਦੇ ਰਹਿ ਗਏ ਨੇ, ਮੈਂ ਹੱਥ ਜੋੜ ਕੇ ਗੁਰਦਾਸਪੁਰ ਦੇ ਵੋਟਰਾਂ ਨੂੰ ਅਪੀਲ ਕਰਾਂਗਾ ਕਿ ਉਹ 6 ਦੇ 6 ਜ਼ੋਨ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਨੂੰ ਜਿਤਾਓ, ਤਾਂ ਕਿ ਬਹੁਤ ਵਧੇਰੇ ਤਰੀਕੇ ਦੇ ਨਾਲ ਆਪਾਂ ਜਿਹੜੀ ਆ ਡਿਵੈਲਪਮੈਂਟ ਜਿਹੜੀ ਆ ਪਿੰਡਾਂ ਦੀ ਕਰ ਸਕੀਏ। ਔਰ ਜ਼ਿਲ੍ਹਾ ਪਰਿਸ਼ਦ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਦਾਰਾ, ਸਾਡੇ ਜ਼ੋਨ ਆਜ਼ਾਦ ਨਗਰ ਤੋਂ ਸਰਦਾਰ ਰਣਜੀਤ ਸਿੰਘ ਜੀ ਹਮਰਾਜਪੁਰ ਸਾਹਿਬ ਇਹ ਚੋਣ ਲੜ ਰਹੇ ਨੇ, ਇਹਨਾਂ ਵਾਸਤੇ ਮੈਂ ਅਪੀਲ ਕਰਦਾ। ਔਰ ਸਾਡੇ ਜਿਹੜਾ ਗੋਤ ਪੋਖਰ ਜ਼ੋਨ ਆ, ਉਹਦੇ ਤੋਂ ਸਰਦਾਰ ਸੁੱਚਾ ਸਿੰਘ ਮੁਲਤਾਨੀ ਜੀ ਚੋਣ ਲੜ ਰਹੇ ਨੇ, ਉਹਨਾਂ ਲਈ ਮੈਂ ਬੇਨਤੀ ਕਰਦਾ। ਔਰ ਜਿਹੜਾ ਤਿੱਬੜ ਜ਼ੋਨ ਆ, ਉਹਦੇ ਤੇ ਸਾਡੀ ਭੈਣ ਜਤਿੰਦਰ ਕੌਰ ਜਿਹੜੇ ਖੁੰਡੀ ਤੋਂ ਸਰਪੰਚ ਨੇ ਔਰ ਜਿਹੜੇ ਪੰਚਾਇਤੀ ਰਾਜ ਦੇ ਨੈਸ਼ਨਲ ਅਵਾਰਡੀ ਨੇ, ਇਹਨਾਂ ਤਿੰਨਾਂ ਨੂੰ ਔਰ ਸਾਡੇ ਜਿਹੜੇ 6 ਕੈਂਡੀਡੇਟਸ ਨੇ ਬਲਾਕ ਸੰਮਤੀ ਦੇ, ਉਹਨਾਂ ਵਾਸਤੇ ਹੱਥ ਜੋੜ ਕੇ ਸਾਰੇ ਵੋਟਰਾਂ ਨੂੰ ਅਪੀਲ ਕਰਨਾ ਕਿ ਵੱਧ ਤੋਂ ਵੱਧ ਵੱਧ ਚੜ੍ਹ ਕੇ ਆਮ ਆਦਮੀ ਦੇ ਚੋਣ ਨਿਸ਼ਾਨ ਝਾੜੂ ਦੇ ਉੱਪਰ 14 ਤਰੀਕ ਨੂੰ ਵੋਟਾਂ ਪਾਓ, ਤਾਂ ਕਿ ਜਿਹੜੀ ਵਿਕਾਸ ਦੀ ਰਾਜਨੀਤੀ ਆਪਾਂ ਪਿਛਲੇ 3.5 ਸਾਲਾਂ 'ਚ ਸ਼ੁਰੂ ਕੀਤੀ ਆ, ਉਹਨੂੰ ਹੋਰ ਤੇਜ਼ੀ ਦੇ ਨਾਲ ਲੋਕਾਂ ਤੱਕ ਪਹੁੰਚਾਇਆ ਜਾਵੇ, ਲੋਕਾਂ ਦੇ ਜ਼ਿੰਦਗੀ ਜਿਹੜੀ ਆ ਸੁਖਰਹਿਣੀ ਕੀਤੀ ਜਾਵੇ, ਲੋਕਾਂ ਦਾ ਜੀਵਨ ਸਤਰ ਉੱਪਰ ਚੁੱਕਿਆ ਜਾਵੇ, ਤਾਂ ਕਿ ਲੋਕ ਜਿਹੜੇ ਨੇ ਉਹ ਆਪਣੀ ਜ਼ਿੰਦਗੀ ਜਿਹੜੀ ਆ ਵਧੀਆ ਤਰੀਕੇ ਨਾਲ ਬਿਤਾ ਸਕਣ। ਜੋ ਹਾਲਾਤ ਬਾਕੀ ਪੋਲੀਟੀਕਲ ਪਾਰਟੀਆਂ ਦੇ ਨੇ, ਉਹ ਤੁਹਾਡੇ ਸਾਹਮਣੇ ਨੇ। ਅੱਜ ਕਿਸੇ ਪੋਲੀਟੀਕਲ ਪਾਰਟੀ ਨੂੰ ਲੰਬੇ ਚੌੜੇ ਕੈਂਡੀਡੇਟ ਜਿਹੜੇ ਨੇ ਨਹੀਂ ਮਿਲੇ। ਉਹਦਾ ਕਾਰਨ ਇਹੋ ਹੀ ਆ ਵੀ ਆਮ ਆਦਮੀ ਪਾਰਟੀ ਨੇ ਪਿਛਲੇ 3.5, 3.75 ਸਾਲਾਂ ਦੇ ਵਿੱਚ ਜੋ ਸਾਰ ਲੋਕਾਂ ਦੀ ਲਈ ਆ, ਭਾਵੇਂ ਉਹ ਬਿਜਲੀ ਦੇ ਬਿੱਲ ਨੇ, ਭਾਵੇਂ ਕਿਸਾਨੀ ਨੂੰ ਲਗਾਤਾਰ ਬਿਜਲੀ ਦਾ ਮਿਲਣਾ, ਫਸਲਾਂ ਦਾ ਚੁਕਾਉਣਾ, ਹਰ ਚੀਜ਼ ਜਿਹੜੀ ਆ ਉਹ ਲੋਕਾਂ ਦੀ ਫਾਇਦੇ ਲਈ ਸਰਕਾਰ ਜਿਹੜੀ ਆ ਉਹ ਕਰੀ ਜਾ ਰਹੀ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵਚਨਬੱਧ ਆ ਕਿ ਵਧੀਆ ਹੋਰ ਉਪਰਾਲੇ ਕਰਕੇ ਆਪਾਂ ਕਰਾਂਗੇ। ਸੋ ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਇੱਕ ਵਾਰੀ ਅਪੀਲ ਕਰਦਾ ਕਿ ਮੇਰੇ ਹਰ ਆਮ ਆਦਮੀ ਦੇ ਹਰ ਕੈਂਡੀਡੇਟ ਨੂੰ ਤਗੜੇ ਹੋ ਕੇ ਵੋਟਾਂ ਪਾਓ ਤਾਂ ਕਿ ਵਿਕਾਸ ਨੂੰ ਅਸੀਂ ਅੱਗੇ ਲੈ ਕੇ ਚੱਲ ਸਕੀਏ, ਲੋਕਾਂ ਦੀ ਸੇਵਾ ਵੱਲ ਸਮਰਪਿਤ ਰਾਜਨੀਤੀ ਨੂੰ ਅੱਗੇ ਲੈ ਕੇ ਚੱਲ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।